ਇੰਨੇ ਅਗਰ ਉਹਨੇ ਇੰਨੇ ਸਾਲ ਲਾਏ ਆ, ਸਾਰਾ ਲੁਧਿਆਣਾ ਪੰਜਾਬ ਖੜਾ ਨਾ, ਤਾਂ ਹੀ ਖੜਾ, ਟੈਨਸ਼ਨ ਨਾ ਲਓ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਬੜਾ ਦੁੱਖ ਦੀ ਘੜੀ ਆ, ਮੋਗਾ ਵਿੱਚ ਆਏ ਹੋਏ ਆ। ਮੰਗਤ ਰਾਮ ਜੀ ਵਿਚਾਰੇ ਜਿਹੜੇ ਸ਼ਿਵ ਸੈਨਾ ਦੇ ਆਗੂ ਸੀ, ਉਹ ਸ਼ਹੀਦ ਹੋ ਗਏ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਉਹਨਾਂ ਨੂੰ ਜਾਨਾਂ ਨਿਵਾਜ ਬਖਸ਼ੋ। ਮੇਰੇ ਨਾਲ ਜਿੰਦਾ ਸ਼ਹੀਦ ਅਮਿਤ ਅਰੋੜਾ ਜੀ ਸ਼ੇਰ, ਬਾਬਾ ਕਸ਼ਮੀਰ ਗਿਰੀ ਜੀ ਮਾਨ ਸਾਹਿਬ ਖੰਨੇ ਵਾਲੇ ਤੇ ਹੋਰ ਸਮੁੱਚੀ ਟੀਮ ਆਈ ਆ, ਹਿੰਦੂ ਜਥੇਬੰਦੀਆਂ ਆਈਆਂ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਜਲਦ ਤੋਂ ਜਲਦ ਬੰਦਿਆਂ ਦੀ ਗ੍ਰਿਫਤਾਰ ਹੋਵੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸਖਤ ਤੋਂ ਸਖਤ ਜਾਣੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹ ਦੁਬਾਰਾ ਲੋਕ ਇਸ ਤਰ੍ਹਾਂ ਦੀ ਘਟਨਾ ਨਾ ਕਰ ਸਕਣ। ਇਸ ਦਿਨ ਕਿਉਂਕਿ ਸਨਾਤਨ ਧਰਮ ਦਾ ਸਭ ਤੋਂ ਵੱਡਾ ਪਵਿੱਤਰ ਤਿਉਹਾਰ ਆ ਹੋਲੀ, ਸਾਰੇ ਲੋਕ ਮਨਾ ਰਹੇ ਆ। ਅੱਜ ਹੋਲੀ 'ਚ ਥਲ ਜਗਣ ਪਾਤਾ, ਕਿੰਨੀ ਮਾੜੀ ਗੱਲ ਆ। ਮੈਂ ਬਾਕੀ ਅਮਿਤ ਅਰੋੜਾ ਜੀ ਬੋਲਣਗੇ।
ਦੇਖੋ ਜੀ, ਕਿੱਦਾਂ ਅੱਜ ਸਾਡਾ ਸਨਾਤਨੀ ਦਾ ਹੋਲੀ ਦਾ ਤਿਉਹਾਰ ਕਿੱਦਾਂ ਦੇਖੋ ਮੋਗਾ ਦੀ ਧਰਤੀ ਤੇ ਰਾਤ ਸ਼ਰੇਆਮ ਹੋਲੀ ਦਾ ਖੇਲ ਖੇਲਿਆ ਗਿਆ। ਹੋਲੀ ਦਾ ਮਤਲਬ ਹੋਲੀ ਦਾ ਮਤਲਬ ਖੂਨ ਦੀ ਹੋਲੀ, ਜਿਹੜਾ ਹੋਲੀ ਜਿਹੜੀ ਖੂਨ ਦੀ ਹੋਲੀ ਹੈ, ਪਰਿਵਾਰ ਤੇ ਤੇ ਸ਼ਿਵ ਸੈਨਿਕਾਂ ਤੇ ਕੀ ਬੀਤੀ ਹੋਊਗੀ। ਮੇਰੇ ਨਾਲ ਮੇਰੇ ਵੱਡੇ ਭਰਾ ਮੰਡ ਸਾਹਿਬ, ਸਾਡੇ ਬੱਬਰ ਸ਼ੇਰ ਕਸ਼ਮੀਰ ਗਿਰੀ ਜੀ ਮਹਾਰਾਜ। ਮਤਲਬ ਮੈਂ ਇਹ ਕਹਿਣਾ ਕਿ ਪ੍ਰਸ਼ਾਸਨ ਹਮੇਸ਼ਾ ਸ਼ਿਵ ਸੈਨਿਕਾਂ ਨੂੰ ਹਮੇਸ਼ਾ ਹਲਕੇ 'ਚ ਲੈਂਦਾ ਹੈ। ਔਰ ਮੈਂ ਇੱਕ ਚੀਜ਼ ਕਹਿਣਾ ਵਾ ਕਿ ਸਰਕਾਰ ਬਿਲਕੁਲ ਵੀ ਬਿਲਕੁਲ ਸਾਡੇ ਜਿਹੜੀ ਹਿੰਦੂਆਂ ਨੂੰ, ਸ਼ਿਵ ਸੈਨਿਕਾਂ ਨੂੰ ਬਿਲਕੁਲ ਜਿਹੜੀ ਕਿ ਹਮੇਸ਼ਾ ਧੱਕੇ ਧੱਕੇਸ਼ਾਹੀ ਜਿਹੜੀ ਬੁੱਧੀ ਹੁੰਦੀ ਆਈ ਹੈ ਸਰ ਸਾਡੇ ਨਾਲ, ਅੱਜ ਉਹੀ ਹਾਲ ਮੋਗਾ ਦੇ ਦੇਖੋ ਕਿ ਕਿੱਦਾਂ ਮੋਗਾ 'ਚ ਹੋਇਆ ਹੋਇਆ। ਇੱਕ ਸਾਡੇ ਪੁਰਾਣੇ ਸ਼ਿਵ ਸੈਨਿਕ ਜਿਨ੍ਹਾਂ ਦੇ ਰਾਤ ਕਤਲ ਕਰ ਦਿੱਤਾ ਗਿਆ, ਹਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਕੀਤੀ ਗਈ। ਸਾਡੇ ਹੁਣ ਕਸ਼ਮੀਰ ਗਿਰੀ ਜੀ।
ਜੈ ਸ਼੍ਰੀ ਰਾਮ।
ਇਹ ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈ, ਇਹ ਸਰਕਾਰਾਂ ਦੀ ਸ਼ਹਿ ਨਾਲ ਹੋ ਰਿਹਾ ਹੈ। ਇਸ ਦਾ ਕਾਰਨ ਹੈ, ਅਸੀਂ ਖੁੱਲੇ ਢੰਗ ਨਾਲ ਜੀ ਵੀ ਨਹੀਂ ਸਕਦੇ ਔਰ ਸਾਡੀ ਹਰ ਹਿੰਦੂ।